Sarbat Da Bhala Charitable Trust ਵੱਲੋਂ ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਚਰਨ ਪਾਵਨ hoshiarpur ਵਿਖੇ dentalclinic ਦਾ ਉਦਘਾਟਨ ਟਰੱਸਟ ਦੇ managing trustee DrSPSinghOberoi ਨੇ ਕੀਤਾ। ਇਸ ਮੌਕੇ ਉਹਨਾਂ ਨਾਲ ਵਰਿੰਦਰ ਸਿੰਘ ਬਾਜਵਾ, ਸਾਬਕਾ ਡੀਜੀਪੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਟਰੱਸਟ ਦੇ ਮੈਂਬਰ ਅਤੇ ਅਹੁਦੇਦਾਰ ਮੌਜੂਦ ਸਨ। ਇਸ ਮੌਕੇ ਡਾਕਟਰ ਓਬਰਾਏ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਪੰਜਾਬ ਵਿੱਚ ਟਰੱਸਟ ਦੇ ਨੌਂ dentalclinic ਚੱਲ ਰਹੇ ਹਨ ਤੇ ਇਹ ਦਸਵਾਂ ਕਲੀਨਿਕ hoshiarpur ਵਿਖੇ ਖੋਲ੍ਹਿਆ ਗਿਆ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Sarbat Da Bhala Charitable Trust ਵੱਲੋਂ ਕੋਈ ਤਕਰੀਬਨ ਪੈਂਤੀ ਚੌਂਤੀ ਇਹੋ ਜਿਹੇ ਕੰਮ ਨੇ ਜਿਹੜੇ ਕਿ ਸਮਾਜ ਸੇਵਾ ਲਈ ਕੀਤੇ ਜਾ ਰਹੇ ਨੇ, ਉਹ ਸਪੈਸ਼ਲੀ ਉਸ ਵਰਗ ਵਾਸਤੇ ਜਿਹੜੇ ਕਿ ਥੜੇ ਤਬਕੇ ਦੇ ਨੇ, ਇੰਨੇ ਅਮੀਰ ਨਹੀਂ ਹੈ, ਖਰਚਾ ਨਹੀਂ ਕਰ ਸਕਦੇ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਸਭ ਤੋਂ ਪਹਿਲਾਂ ਦੇਖਿਆ ਗਿਆ ਸੀ ਕਿ ਲੈਬੋਰਟਰੀ ਦੀ ਜਿਹੜੀ ਸ਼ੁਰੂਆਤ ਕੀਤੀ ਜਾਵੇ, ਕਿਉਂਕਿ ਲੈਬ ਟੈਸਟ ਬਹੁਤ ਮਹਿੰਗੇ ਹੋ ਗਏ ਸੀ। ਸੋ ਗੁਰਦੁਆਰਾ ਸਾਹਿਬ 'ਤੇ ਅਸੀਂ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਨਾਲ ਮਿਲ ਕੇ ਇਹਨਾਂ ਨੂੰ ਸਾਨੂੰ ਜਗ੍ਹਾ ਦਿੱਤੀ ਅਤੇ ਉੱਥੇ ਅਸੀਂ ਲੈਬ ਖੋਲ੍ਹੀ ਸੀ ਪਹਿਲਾਂ, ਜਿਹੜੀ ਕਿ ਬਹੁਤ ਅੱਛੀ ਚੱਲ ਰਹੀ ਹੈ। ਤਕਰੀਬਨ ਮੈਂ ਕਹਿ ਸਕਦਾ ਕਿ ਡੇਢ ਸੌ ਦੇ ਕਰੀਬ ਜਿਹੜੀ ਐਵਰੇਜ ਹੈ ਇੱਥੇ ਆਉਂਦੀ ਹੈ, ਜਿਹੜੀ ਪਬਲਿਕ ਟੈਸਟ ਕਰਾਉਂਦੀ ਹੈ। ਅਤੇ ਹੁਣ ਤੱਕ ਸਾਡੀਆਂ ਤਕਰੀਬਨ ਇੱਕ ਸੌ ਬੱਤੀ ਕੁ ਜਿਹੜੀਆਂ ਲੈਬੋਰਟਰੀਜ਼ ਆਲਰੇਡੀ ਹੋ ਚੁੱਕੀਆਂ ਨੇ ਔਰ ਗਿਆਰਾਂ ਸਟੇਟਾਂ 'ਚ ਅਸੀਂ ਕੰਮ ਕਰ ਰਹੇ ਹਾਂ। ਹੁਣ ਬਾਹਰਲੀ ਸਟੇਟ ਇਸ ਲਈ ਵੈਸਟ ਬੰਗਾਲ ਦੇ ਵਿੱਚ ਵੀ ਸਾਡੇ ਜਿਹੜੇ ਉੱਥੇ ਸਾਡੀਆਂ ਤਿੰਨ ਲੈਬੋਰਟਰੀਜ਼ ਅਤੇ dentalclinic ਅਤੇ ਫਿਜ਼ੀਓਥੈਰੇਪੀ ਸੈਂਟਰ ਖੁੱਲ੍ਹਣ ਜਾ ਰਹੇ ਨੇ। ਸੋ ਅੱਜ hoshiarpur Gurdwara ਸਾਹਿਬ ਦੇ ਵਿੱਚ ਵੀ ਜਦੋਂ ਇਹ ਲੈਬੋਰਟਰੀ ਖੋਲ੍ਹੀ ਗਈ ਸੀ, ਫਿਰ ਕਿਹਾ ਸੀ ਕਿ ਤੁਸੀਂ dentalclinic ਤੁਹਾਨੂੰ ਖੋਲ੍ਹ ਕੇ ਦਿਆਂਗੇ। ਸੋ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਬਹੁਤ ਸਹਿਯੋਗ ਦੇ ਰਹੀ ਹੈ ਔਰ ਉਹ ਚਾਹੁੰਦੇ ਕਿ ਅਸੀਂ ਇੱਥੇ ਕੁਛ ਨਾ ਕੁਛ ਜਿਹੜੀ ਫੈਸਿਲਿਟੀ ਜਿਹੜੀ ਪਬਲਿਕ ਨੂੰ ਦੇਈਏ। ਸੋ ਜਿੱਥੇ ਲੈਬ ਖੋਲ੍ਹੀ ਗਈ ਸੀ, ਉੱਥੇ ਅੱਜ dentalclinic ਜਿਹੜਾ ਖੋਲ੍ਹ ਦਿੱਤਾ ਗਿਆ। ਡਾਕਟਰ ਅਟਵਾਲ ਆਏ ਜਿਨ੍ਹਾਂ ਨੇ ਸਾਰਾ ਇੰਸਟਾਲ ਕਰਾਇਆ। ਅੱਜ ਇੱਥੇ ਇੱਕ ਮਸ਼ੀਨ ਲਾ ਦਿੱਤੀ ਗਈ ਹੈ, ਲੇਕਿਨ ਅਸੀਂ ਦੋ ਮਸ਼ੀਨ ਦੀ ਪ੍ਰੋਵੀਜ਼ਨ ਰੱਖੀ ਹੈ। ਹਫ਼ਤਾ, ਦਸ ਦਿਨ, ਪੰਦਰਾਂ ਦਿਨ ਦੇਖਾਂਗੇ। ਅਗਰ ਪੇਸ਼ੈਂਟ ਜਿੱਦਾਂ ਹੁਣ ਛੇ ਸੱਤ ਪੇਸ਼ੈਂਟ ਤਾਂ ਆਉਣੇ ਸ਼ੁਰੂ ਹੋ ਗਏ ਹੈ, ਜਦੋਂ ਇਹ ਤਕਰੀਬਨ ਪੰਦਰਾਂ ਪੇਸ਼ੈਂਟ ਕ੍ਰੋਸ ਕਰ ਜਾਣਗੇ ਤੇ ਇੱਕ ਮਸ਼ੀਨ ਜਿਹੜੀ ਅਸੀਂ ਹੋਰ ਇੱਥੇ ਲਾ ਦਿਆਂਗੇ। ਸੋ ਅੱਜ ਹੀ ਮੈਂ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਕਹਿ ਰਿਹਾ ਸੀ ਕਿ ਤੁਸੀਂ ਇੱਕ ਸਾਨੂੰ ਰੂਮ ਖੋਲ੍ਹ ਦਿਓ ਤਾਂ ਜੋ ਇੱਥੇ ਜਿਹੜੀ ਜ਼ਰੂਰਤ ਨੂੰ ਦੇਖਦਿਆਂ ਹੋਇਆਂ ਅਸੀਂ ਫਿਜ਼ੀਓਥੈਰੇਪੀ ਸੈਂਟਰ ਵੀ ਖੋਲ੍ਹ ਕੇ ਦੇਈਏ। ਸੋ ਜਿਸ ਤਰ੍ਹਾਂ ਸਾਨੂੰ ਜਗ੍ਹਾ ਮਿਲਦੀ ਹੈ, ਨਾਲ ਦੀ ਨਾਲ ਅਸੀਂ ਉਹ ਜਿਹੜਾ ਫਿਜ਼ੀਓਥੈਰੇਪੀ ਸੈਂਟਰ ਹੈ ਉਹ ਵੀ ਖੋਲ੍ਹ ਦਿਆਂਗੇ। ਰੇਟ ਤੁਸੀਂ ਬਾਹਰ ਦੇਖ ਰਹੇ ਨੇ, ਲੈਬੋਰਟਰੀ ਦੇ ਰੇਟ ਸਾਡੇ ਰੇਟ ਨੇ ਉਹ ਸਾਡੇ ਤਕਰੀਬਨ ਦਸ ਪਰਸੈਂਟ ਨੇ ਮਾਰਕੀਟ ਨਾਲੋਂ, ਅਤੇ ਇਹ ਜਿਹੜੇ ਸਾਡਾ dentalclinic ਦੇ ਰੇਟ ਵੀ ਬਾਹਰ ਦੇਖੋਗੇ, ਇਹ ਤਕਰੀਬਨ ਮਾਰਕੀਟ ਨਾਲੋਂ ਤੇਰਾਂ ਪਰਸੈਂਟ 'ਤੇ ਅਸੀਂ ਕੰਮ ਕਰ ਰਹੇ ਹਾਂ। ਇਹ 'ਚ ਫਰਕ ਇਸ ਕਰਕੇ ਹੈਗਾ ਕਿ ਇੱਕ ਵਾਰੀ ਜੇ ਅਸੀਂ ਚਾਹੇ dentalclinic ਹੈ, ਚਾਹੇ ਸਾਡਾ ਫਿਜ਼ੀਓਥੈਰੇਪੀ ਸੈਂਟਰ ਹੈ, ਚਾਹੇ ਸਾਡੀ ਲੈਬੋਰਟਰੀ ਹੈ, ਤਾਂ ਅਸੀਂ ਜਿਹੜਾ ਮਸ਼ੀਨਰੀ ਇੰਸਟਾਲ ਕਰਦੇ ਹਾਂ ਸਾਰੀ ਸਾਡੀ ਇੰਪੋਰਟੈਂਟ ਮਸ਼ੀਨਰੀ ਹੈ। ਦੋ ਚੀਜ਼ਾਂ ਦਾ ਖਿਆਲ ਰੱਖਦੇ ਹਾਂ ਅਸੀਂ, ਇੱਕ ਤਾਂ ਮਸ਼ੀਨਰੀ ਸਾਡੀ ਬਹੁਤ ਵਧੀਆ, ਔਰ ਸੈਕਿੰਡ ਜਿਹੜਾ ਅਸੀਂ ਮਟੀਰੀਅਲ ਯੂਜ਼ ਕਰਦੇ ਹਾਂ ਉਹ ਵੀ ਸਟੈਂਡਰਡ ਦਾ ਹੈ, ਅਤੇ ਤੀਸਰਾ ਹੁੰਦਾ ਮੇਨ ਡਾਕਟਰਸ ਅਤੇ ਟੈਕਨੀਸ਼ੀਅਨ। ਸੋ ਉਹਨਾਂ ਨੂੰ ਅੱਛ- ਅੱਛੀ ਸੈਲਰੀ ਦਿੰਦੇ ਹਾਂ। ਅਤੇ ਦੂਸਰਾ ਇਹ ਵੀ ਹੈ ਕਿ ਇੱਕੋ ਇੱਕ ਸੰਸਥਾ ਸਾਡੀ ਹੈ ਜਿਹੜੀ ਕਿ ਮੈਂ ਕਹਿ ਸਕਦਾ ਕਿ ਜਿਹੜੇ ਅਸੀਂ ਪੀ ਐਫ ਵਗੈਰਾ ਕੱਟਦੇ ਹਾਂ, ਸੇਮ ਜੋ ਫੈਸਿਲਿਟੀ ਗੌਰਮੈਂਟ ਤੋਂ ਮਿਲਦੀ ਹੈ ਉਹ ਫੈਸਿਲਿਟੀ ਸਾਡੀ ਜਿਹੜੀ ਜਿਹੜੇ ਸਾਡੇ EMPLOYEES ਹੈਗੇ ਨੇ, ਤਕਰੀਬਨ ਹੁਣ ਤੱਕ ਸਾਡੇ ਨੌ ਸੌ EMPLOYEE ਹੈਗੇ ਸਾਡਾ, ਜਿਹਨਾਂ ਨੂੰ ਅਸੀਂ ਜਿਹੜੇ ਸੈਲਰੀ ਪੇਡ ਹੈਗੇ ਨੇ, ਤੇ ਇਹਨਾਂ ਦਾ ਅਸੀਂ ਸਾਰਾ ਸਿਸਟਮ ਜਿਹੜਾ ਇਸ ਤਰ੍ਹਾਂ ਰੱਖਿਆ ਹੋਇਆ। ਫਿਰ ਇੱਕ ਵਾਰ ਫਿਰ ਮੈਂ ਗੁਰਦੁਆਰਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਪੈਸ਼ਲੀ ਜਿਹੜੀ ਸਾਡੀ ਟੀਮ ਹੈ ਇੱਥੋਂ ਦੀ, Sarbat Da Bhala Charitable Trust ਦੀ ਆਗਿਆਪਾਲ ਜੀ ਪ੍ਰੈਜ਼ੀਡੈਂਟ ਨੇ, ਸਾਰੀ ਟੀਮ ਆਈ ਹੋਈ ਹੈ। ਉਹਦੇ ਵੀ ਸਾਰੇ ਅਣਥੱਕ ਬੰਦੇ ਨੇ, ਚਾਹੇ ਕਰੋਨਾ ਸੀ ਜਾਂ ਕੁਛ ਵੀ, ਇਹਨਾਂ ਨੇ ਜਿੰਦ ਜਾਨ ਲਾ ਕੇ ਪੂਰਾ ਰੋਡ ਵਰਕ 'ਤੇ ਅੱਗੇ ਕੰਮ ਕੀਤਾ। ਤੋ ਅੱਜ ਸਾਡੇ ਫਾਰਮਰ ਡੀ ਜੀ ਪੀ ਸਾਹਿਬ ਇਹ ਵੀ ਸਾਡੇ ਨਾਲ ਅੱਜ ਆਏ ਨੇ ਤੇ ਇਹਨਾਂ ਨੇ ਅਸੀਂ ਰਲ ਕੇ ਇਹਦਾ ਉਦਘਾਟਨ ਕਰਕੇ ਪਬਲਿਕ ਨੂੰ ਸਮਰਪਿਤ ਕਰ ਦਿੱਤਾ।
ਸਰ, ਜਿਹੜੇ ਡੈਂਟਿਸਟ ਦਾ ਅੱਜ ਉਦਘਾਟਨ ਕੀਤਾ ਜੀ, ਉੱਥੇ ਕਿਹੜੀ ਕਿਹੜੀ ਫੈਸਿਲਿਟੀ ਦਿੱਤੀ ਜਾਏਗੀ?
ਤਕਰੀਬਨ ਸਾਰੀਆਂ ਫੈਸਿਲਿਟੀਜ਼ ਹੈ ਜੀ, ਬਾਹਰ ਚਾਰਟ ਲੱਗਾ, ਤਕਰੀਬਨ ਸਾਰੀਆਂ ਹੈ। ਕੁਛ ਜਿਹੜੀਆਂ ਜਿਹੜਾ ਅਸੀਂ ਇੱਥੇ ਕਰ ਸਕਦੇ ਹਾਂ, ਇੱਥੇ ਕਰਾਂਗੇ, ਬਾਕੀ ਜਿਹੜਾ ਹੈਗਾ ਉਹ ਫਿਰ ਕੁਛ ਬਾਹਰੋਂ ਸਾਨੂੰ ਆਊਟਸੋਰਸਿੰਗ ਕਰਨੀ ਪੈਂਦੀ ਹੈ। ਲੇਕਿਨ ਆਊਟਸੋਰਸਿੰਗ ਦਾ ਕੀ ਹੈ ਕਿ ਜੋ ਪੈਸਾ ਅਸੀਂ ਬਾਹਰ ਜਾਂਗੇ, ਸਾਨੂੰ ਡਿਸਕਾਊਂਟਡ ਮਿਲਦਾ ਉਹਨਾਂ ਕੋਲੋਂ ਵੀ, ਤੇ ਜੋ ਪ੍ਰਾਈਸ ਆਪਾਂ ਉੱਥੇ ਦਿਆਂਗੇ ਉਹੀ ਪੇ ਜਿਹੜੀ ਹੈਗੀ ਆ ਪੈਸੇ ਆ ਉਹੀ ਪੇਸ਼ੈਂਟ ਕੋਲੋਂ ਲੈ ਜਾਣਗੇ। ਸਿਰਫ ਅਸੀਂ ਦਸ ਤੋਂ ਪੰਦਰਾਂ ਰੁਪਏ ਜਿਹੜੇ ਉਹਦੇ ਉੱਤੇ ਅਸੀਂ ਐਕਸਟਰਾ ਲਾਉਂਦੇ ਹਾਂ, ਜਿਹੜੇ ਸਾਡੇ ਕੋਈ ਪੇਪਰ ਕਾਰਵਾਈ ਜਾਂ ਕੋਈ ਕੋਰੀਅਰ ਕਰਨਾ ਜਾਂ ਕੁਛ ਕਰਨਾ, ਉਹ ਖਰਚੇ ਜਿਹੜੇ ਆ ਉਹ ਉਹ ਪੂਰੇ ਹੁੰਦੇ।
ਇੱਥੇ ਅਪਾਇੰਟਮੈਂਟ ਸਿਸਟਮ ਰੱਖਾਂਗੇ, ਜਿੱਦਾਂ ਕੋਈ ਆਉਂਦਾ ਹੈ, ਕੋਈ ਦਿਖਾਉਣ ਉਹਨੂੰ ਸਿੱਧੇ?
ਦੇਖੋ, ਹੁਣ ਤੇ ਓਪਨ ਹੈ ਜੀ, ਫ੍ਰੀ ਹੈਗਾ, ਜਦੋਂ ਮਰਜ਼ੀ ਆ ਜਾਓ। ਬਾਕੀ ਇਹ ਹੈ ਕਿ ਜੇ ਰਸ਼ ਪੈ ਜਾਂਦਾ ਤਾਂ ਫਿਰ ਥੋੜ੍ਹੀ ਅਪਾਇੰਟਮੈਂਟ ਲੈ ਕੇ ਜਾਣਾ ਪਏਗਾ। ਲੇਕਿਨ ਅੱਜ ਇਹ ਕਿ ਅਸੀਂ ਬੜੇ ਕੁਆਲੀਫਾਈਡ ਅੱਜ ਦੋ ਡਾਕਟਰ ਜਿਹੜੀਆਂ ਲੜਕੀਆਂ ਰੱਖੀਆਂ ਗਈਆਂ ਨੇ, ਤੇ ਮੈਨੂੰ ਉਮੀਦ ਹੈ ਕਿ ਜਿਸ ਹਿਸਾਬ ਨਾਲ ਇੱਥੇ ਚੱਲ ਰਿਹਾ ਇਸ ਕੰਮ ਦੇ ਵਿੱਚ ਜਾਂ ਸਹਿਯੋਗ ਹੈ ਗੁਰਦੁਆਰਾ ਕਮੇਟੀ ਦਾ ਵੀ, ਸੈਂਟਰ ਪਲੇਸ ਹੈਗਾ ਇਹ, ਤੇ ਸਾਨੂੰ ਬਹੁਤ ਜਲਦੀ, ਮੈਂ ਕਿਹਾ ਦਸਾਂ ਪੰਦਰਾਂ ਦਿਨਾਂ ਬਾਅਦ ਸਾਨੂੰ ਜਿਹੜੀ ਹੈ ਸੈਕਿੰਡ ਮਸ਼ੀਨ ਵੀ ਉੱਥੇ ਇੰਸਟਾਲ ਕਰਨੀ ਪਏਗੀ ਔਰ ਅਸੀਂ ਆਰਡਰ ਦੇ ਕੇ ਨਾਲ ਦੀ ਨਾਲ ਅਸੀਂ ਜਿੱਦਾਂ ਮਹਿਸੂਸ ਕਰਾਂਗੇ, ਦਸ ਪੰਦਰਾਂ ਦਿਨਾਂ 'ਚ ਅਸੀਂ ਉਹ ਮਸ਼ੀਨ ਲਾ
ਇੱਕ ਅੱਜ ਐਂਬੂਲੈਂਸ ਉੱਤੇ ਉਹਨੇ ਕਿਸ ਡਿਪਾਰਟਮੈਂਟ?
ਮੈਂ ਲਾਸਟ ਟਾਈਮ ਮੈਂ ਇੱਥੇ ਨਾ ਜੀ ਕਿ ਇੱਕ ਜੇਲ੍ਹ ਦੀ ਵਿਜ਼ਿਟ ਕੀਤੀ ਸੀ ਤੇ ਉੱਥੇ ਦੇ ਛੋਟੇ ਬੱਚਿਆਂ ਵਾਸਤੇ ਇੱਕ ਬਣਾ ਕੇ ਦੇਣਾ ਸੀ ਉਹਨਾਂ ਨੂੰ, ਤੇ ਉਹਨੂੰ ਅਸੀਂ ਫਿਰ ਜੋ ਜੋ ਉਹਨਾਂ ਦੇ ਇਕਵਿਪਮੈਂਟ ਚਾਹੀਦੇ ਸੀ, ਉਹਨੂੰ ਸਮਾਨ ਬੱਚਿਆਂ ਦੇ ਖੇਡਣ ਖੂਡਣ ਵਾਸਤੇ ਅਸੀਂ ਉਹਨੂੰ ਲਾ ਕੇ ਦਿੱਤਾ। ਉਦੋਂ ਫਿਰ ਉਹਨੇ ਇੱਕ ਸੁਪਰਡੈਂਟ ਸਾਹਿਬ ਨੇ ਇੱਕ ਮੰਗ ਕੀਤੀ ਸੀ ਕਿ ਜਿਹੜੇ ਸਾਡੇ ਪੇਸ਼ੈਂਟ ਨੇ ਕੁਝ ਇੱਥੋਂ, ਉਹਨਾਂ ਪੇਸ਼ੈਂਟ ਨੂੰ ਕੋਈ ਲੁਧਿਆਣੇ ਲਿਜਾਣਾ ਪੈਂਦਾ, ਕਈਆਂ ਨੂੰ ਪੀਜੀਆਈ ਲਿਜਾਣਾ ਪੈਂਦਾ, ਕਈਆਂ ਨੂੰ ਅੰਮ੍ਰਿਤਸਰ ਲਿਜਾਣਾ ਪੈਂਦਾ। ਸਾਨੂੰ ਤਕਲੀਫ ਹੁੰਦੀ ਹੈ ਕਿ ਸਾਡੇ ਕੋਲ ਜਿਹੜੀ ਗੱਡੀ ਸੀ ਬਹੁਤ ਪੁਰਾਣੀ ਹੋ ਚੁੱਕੀ ਹੈ ਤੇ ਸਾਨੂੰ ਬਾਹਰੋਂ ਹਾਇਰ ਕਰਨੀ ਪੈਂਦੀ ਹੈ। ਤੇ ਇਸ ਕਰਕੇ ਅੱਜ ਜਿਹੜੀ ਇੱਕ ਅਸੀਂ ਵੈਨ ਹੈਗੀ ਹੈ, ਉਹ ਵੀ ਅਸੀਂ ਐਂਬੂਲੈਂਸ ਵੈਨ ਅੱਜ ਸਾਡੇ ਸੁਪਰਡੈਂਟ ਸਾਹਿਬ ਗਿੱਲ ਸਾਹਿਬ ਆਏ ਸੀ, ਅਸੀਂ ਇਹਨਾਂ ਨੂੰ ਉਹ ਡਿਲੀਵਰ ਕਰ ਦਿੱਤਾ।
ਤੁਸੀਂ ਡਿਟੇਲ ਚ ਸੁਣਿਆ, ਸਰਦਾਰ ਐਸ ਪੀ ਸਿੰਘ ਓਬਰਾਏ ਬੋਲ ਰਹੇ ਸੀਗੇ ਸਰਬੱਤ ਖਾਲਸਾ ਦੇ ਵੱਲੋਂ, ਤੇ ਬੜੀ ਮਹਾਨ ਸੇਵਾ ਦੇ ਵਿੱਚ ਲੱਗੇ ਹੋਏ ਨੇ, ਬੜੀ ਨੇਕ ਸੇਵਾ ਹੈ। ਮੈਂ ਸਮਾਜ ਵਿੱਚ ਮਹਿਸੂਸ ਕਰਦਾ ਸੀ ਕਿ ਬਹੁਤ ਵੱਡਾ ਇੱਕ ਗੈਪ ਹੈ ਜਿੱਥੇ ਪ੍ਰਸ਼ਾਸਨ ਵੀ ਅਹ, ਕਾਰਗਰ ਨਹੀਂ ਸੀ ਹੈਗਾ, ਤੇ ਉਸ ਗੈਪ ਨੂੰ ਦੇ ਕਾਰਨ ਬਹੁਤ ਸਾਰੇ ਗਰੀਬ ਲੋਕਾਂ ਦਾ ਜਿਹੜੇ ਜਿਹਨਾਂ ਦੇ ਕੋਲ ਇੰਨੇ ਪੈਸੇ ਨਹੀਂ, ਦੂਸਰੇ ਪਾਸੇ ਦੇ ਇਲਾਜ ਬੜੇ ਮਹਿੰਗੇ ਨੇ, ਤੇ ਉਸ ਜਗ੍ਹਾ ਨੂੰ, ਗੈਪ ਨੂੰ ਇਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਭਰ ਦਿੱਤਾ। ਮੈਂ ਰਾਤ ਦਾ ਇਹਨਾਂ ਦੇ ਨਾਲ ਗੱਲਬਾਤ ਦੇ ਵਿੱਚ ਹੈਗਾ, ਤੇ ਅੱਜ ਅਸੀਂ ਸਾਰੇ ਰਸਤੇ ਵੀ ਗੱਲਾਂ ਕਰਦੇ ਆਏ ਹਾਂ ਇਸੇ ਵਿਸ਼ੇ ਤੇ। ਬਹੁਤ ਇਹਨਾਂ ਦੀ ਸੋਚ ਜਿਹੜੀ ਹੈ ਵੱਡੀ ਹੈ ਤੇ ਉਹ ਸੋਚ ਮਹਾਨ ਵੀ ਹੈ ਕਿ ਆਮ ਬੰਦਾ ਨਹੀਂ ਸੋਚ ਸਕਦਾ। ਔਰ ਇਹ ਜਿਹੜੇ ਸੰਸਥਾਵਾਂ ਬਣਾ ਰਹੇ ਨੇ, ਛੋਟੀ ਛੋਟੀਆਂ ਸੰਸਥਾਵਾਂ ਨੇ, ਅੱਜ ਇੱਕ ਕੁਰਸੀ ਲਗਾਈ ਹੈ ਡੈਂਟਿਸਟ ਦੀ, ਅੱਜ ਇੱਕ ਗੱਡੀ ਦਿੱਤੀ ਹੈ ਡੀਲ ਨੂੰ। ਇਹ ਵੱਡੀ ਗੱਲ ਇਹ ਹੈ ਵੀ ਇਹਦੇ ਵਿੱਚ ਇਹ ਵੀ ਸੋਚਿਆ ਗਿਆ ਕਿ ਇਹਨੇ ਕਿਵੇਂ ਚੱਲਣਾ ਅੱਗੇ ਫਿਊਚਰ ਤੇ ਭਵਿੱਖ ਦੇ ਵਿੱਚ ਮਤਲਬ ਕਿਵੇਂ ਮੇਨਟੇਨ ਹੋਣਾ, ਉਹ ਸਾਰਿਆਂ ਨੇ ਸੋਚਿਆ ਸਮਝਿਆ। ਬਹੁਤ ਵਧੀਆ ਮੈਨੇਜਮੈਂਟ ਹੈ ਇਹਨਾਂ ਦੀ, ਜਿਹਦੇ ਨਾਲ ਕੁਝ ਲੋਕਾਂ ਨੂੰ ਰੁਜ਼ਗਾਰ ਵੀ ਮਿਲ ਰਿਹਾ, ਕੁਝ ਲੋਕਾਂ ਨੂੰ ਇਲਾਜ ਮਿਲ ਰਿਹਾ, ਉਹਨਾਂ ਨੂੰ ਰਿਲੀਫ ਮਿਲ ਰਿਹਾ ਤੇ ਨਾਲ ਇਹਨਾਂ ਨੂੰ ਸੰਸਥਾਵਾਂ ਨੂੰ ਹੋਰ ਅੱਗੇ ਵਧਾਉਣ ਦਾ ਸਾਧਨ ਵਸੀਲਾ ਸਾਰਾ ਹੈ। ਮੈਂ ਸਮਝਦਾ ਕਿ ਮੈਂ ਪ੍ਰਸ਼ਾਸਨ 'ਚ ਰਿਹਾ, ਤੀਹ ਪੈਂਤੀ ਸਾਲ ਨੌਕਰੀ ਕੀਤੀ ਹੈ ਤੇ ਇਹ ਜਿਹੇ ਕੰਮ ਬਹੁਤ ਹੀ ਪ੍ਰਸ਼ੰਸਾਯੋਗ ਹੈ, ਬਹੁਤ ਪ੍ਰਸ਼ੰਸਾਯੋਗ ਹੈ। ਸਾਡੀ ਇਹ ਖੁਸ਼ਕਿਸਮਤੀ ਹੈ ਕਿ ਐਸ ਪੀ ਸਿੰਘ ਸਾਡੇ ਦਰਮਿਆਨ ਬੈਠੇ ਨੇ ਔਰ ਇਹਨਾਂ ਨੂੰ ਦਰਦ ਹੈ ਲੋਕਾਂ ਦੇ ਵਾਸਤੇ ਔਰ ਇਹ ਲੋਕ ਸੇਵਾ ਵਾਸਤੇ ਹੰਡਰਡ ਪਰਸੈਂਟ ਲੱਗੇ ਹੋਏ ਨੇ। ਤੇ ਮੇਰਾ ਖਿਆਲ ਹੈ ਕਿ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਬਣਦੀ ਹੈ। ਤੁਹਾਡਾ ਸਾਰਿਆਂ ਦਾ ਸਹਿਯੋਗ ਮੈਂ ਸਮਝਦਾ ਕਿ ਪੂਰਾ ਇਹਦੇ ਨਾਲ ਹੈਗਾ ਤੇ ਮੈਂ ਵੀ ਸਮਝਦਾ ਕਿ ਇਹ ਸਾਨੂੰ ਸਾਰੀਆਂ ਸੰਸਥਾਵਾਂ ਨੂੰ, ਸਾਰੇ ਪ੍ਰਸ਼ਾਸਨ ਨੂੰ, ਸਮਾਜ ਨੂੰ ਰਲ ਮਿਲ ਕੇ ਇਹਨਾਂ ਦੇ ਨਾਲ ਖੜ੍ਹੇ ਹੋਣਾ।